ਤੁਸੀਂ ਵੀਡੀਓ ਦੇਖਿਓ ਬਠਿੰਡੇ ਦੇ ਕੋਲੇ ਇੱਕ ਪਿੰਡ ਆ ਕੱਲ ਮੇਰੇ ਕੋਲੇ ਵੀਡੀਓ ਆਈ ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਚੁਟਕੇ ਜਦੋਂ ਉਹਦੀ ਪੰਜੇ ਨੇ ਉਹਦੀ ਛੱਤ ਸੁੱਟੀ ਉਹ ਜਿਹੜਾ ਮੂਰੇ ਬਾਦਰਾ ਜਿਹਾ ਬਣਾਇਆ ਹੋਇਆ ਸੀ ਲੌਬੀ ਜੀ ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਦਿਹਾੜੀ ਕਰਨ ਵਾਲੀ ਜਿਹੜੀ ਮਾਂ ਸੀ ਉਹ ਤੋਂ ਰਿਹਾ ਨਹੀਂ ਗਿਆ ਉਹਨੇ ਤਾੜੀਆਂ ਵੀ ਮਾਰੀਆਂ ਭੱਜ ਕੇ ਕਰੋ ਲੱਡੂ ਚਾਕੇ ਲੈ ਕੇ ਆਈ ਤੇ ਪੁਲਿਸਾਂ ਨੂੰ ਲੱਡੂ ਬੰਨ ਰਹੀ ਹੈ ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ ਪੁਲਿਸਾਂ ਤੇ ਫੁੱਲ ਸਿੱਟੀ ਜਾ ਰਹੀ ਹੈ ਔਰ ਥੱਲੇ ਕਮੈਂਟ ਆ ਰਹੇ ਨੇ ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿਗਦੇ ਦੇਖਿਆ ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ ਆਪਣੀ ਚਾਚੇ ਤਾਏ ਨੇ ਆਪਣੀ ਭਰਾ ਨੇ ਦੋ ਚਾਰ ਕਾਲੀਆਂ ਪੇਡਾਂ ਹਰੇਕ ਹਰੇਕ ਫੀਲਡ ਚ ਹੁੰਦੀਆਂ ਨੇ ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਅੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਕੋਈ ਨਹੀਂ ਬਖਸ਼ਿਆ ਜਾਊਗਾ ਜੀ ਚਾਹੇ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਦਾ ਭਤੀਜਾ ਹੈ ਚਾਹੇ ਉਹਦਾ ਸਾਲਾ ਹੈ ਚਾਹੇ ਉਹਦਾ ਜੀਜਾ ਹੈ ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਕੋਈ ਨਹੀਂ ਬਖਸ਼ਿਆ ਜਾਊਗਾ ਤੁਸੀਂ ਵੀਡੀਓ ਦੇਖਿਓ ਬਠਿੰਡੇ ਦੇ ਕੋਲੇ ਇੱਕ ਪਿੰਡ ਹੈ ਕੱਲ ਮੇਰੇ ਕੋਲ ਵੀਡੀਓ ਆਈ ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਛੁੱਟ ਕੇ ਜਦੋਂ ਉਹਦੀ ਪੰਜੇ ਨੇ ਉਹਦੀ ਛੱਤ ੁੱੱਟੀ ਉਹ ਜਿਹੜਾ ਮੂਰੇ ਬਾਦਰਾਜਾ ਬਣਾਇਆ ਹੋਇਆ ਸੀ ਲੌਬੀ ਜੀ ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਦਿਹਾੜੀ ਕਰਨ ਵਾਲੀ ਜਿਹੜੀ ਮਾਂ ਸੀ ਉਹ ਤੋਂ ਰਿਹਾ ਨਹੀਂ ਗਿਆ ਉਹਨੇ ਤਾੜੀਆਂ ਵੀ ਮਾਰੀਆਂ ਭੱਜ ਕੇ ਕਰੋ ਲੱਡੂ ਚੱਕ ਕੇ ਲੈ ਕੇ ਆਈ ਤੇ ਪੁਲਿਸਾਂ ਨੂੰ ਲੱਡੂ ਬੰਨ ਰਹੀ ਹੈ ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ ਪੁਲਿਸਾਂ ਤੇ ਫੁੱਲ ਸਿੱਟੀ ਜਾ ਰਹੀ ਹੈ ਔਰ ਥੱਲੇ ਕਮੈਂਟ ਆ ਰਹੇ ਨੇ ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿੱਗਦੇ ਦੇਖਿਆ ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ ਆਪਣੇ ਚਾਚੇ ਤਾਏ ਨੇ ਆਪਣੇ ਭਰਾ ਨੇ ਦੋ ਚਾਰ ਕਾਲੀਆਂ ਪੇਡਾਂ ਹਰੇਕ ਹਰੇਕ ਫੀਲਡ 'ਚ ਹੁੰਦੀਆਂ ਨੇ ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰ੍ਹਾਂ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ ਈਵਨ ਆਪਣੇ ਵੀ ਇਹਨਾਂ ਦੇ ਕੁਝ ਮਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਕੋਈ ਨਹੀਂ ਬਖਸ਼ਾ ਜਾਊਗਾ ਜੀ ਚਾਹੇ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਦਾ ਭਤੀਜਾ ਹੈ ਚਾਹੇ ਉਹਦਾ ਸਾਲਾ ਹੈ ਚਾਹੇ ਉਹਦਾ ਜੀਜਾ ਹੈ ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਕੋਈ ਨਹੀਂ ਬਖਸ਼ਿਆ ਜਾਊਗਾ ਤੁਸੀਂ ਵੀਡੀਓ ਦੇਖਿਓ ਬਠਿੰਡੇ ਦੇ ਕੋਲੇ ਇੱਕ ਪਿੰਡ ਹੈ ਕੱਲ ਮੇਰੇ ਕੋਲ ਵੀਡੀਓ ਆਈ ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਚੁਟਕੇ ਜਦੋਂ ਉਹਦੀ ਪੰਜੇ ਨੇ ਉਹਦੀ ਛੱਤ ੁੱੱਟੀ ਉਹ ਜਿਹੜਾ ਮੂਰੇ ਬਾਦਰਾਜਾ ਬਣਾਇਆ ਹੋਇਆ ਸੀ ਲੌਬੀ ਜੀ ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਡਿਹਾਰੀ ਕਰਨ ਵਾਲੀ ਜਿਹੜੀ ਮਾਂ ਸੀ ਉਹ ਤੋਂ ਰਿਹਾ ਨਹੀਂ ਗਿਆ ਉਹਨੇ ਤਾੜੀਆਂ ਵੀ ਮਾਰੀਆਂ ਭੱਜ ਕੇ ਕਰੋ ਲੱਡੂ ਚਾਕੇ ਲੈ ਕੇ ਆਈ ਤੇ ਪੁਲਿਸ ਵਾਲਿਆਂ ਨੂੰ ਲੱਡੂ ਬੰਨ ਰਹੀ ਹੈ ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ ਪੁਲਿਸ ਵਾਲਾਂ ਤੇ ਫੁੱਲ ਸਿੱਟੀ ਜਾ ਰਹੀ ਹੈ ਔਰ ਥੱਲੇ ਕਮੈਂਟ ਆ ਰਹੇ ਨੇ ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿੱਗਦੇ ਦੇਖਿਆ ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ ਆਪਣੇ ਚਾਚੇ ਤਾਏ ਨੇ ਆਪਣੀ ਭਰਾ ਨੇ ਦੋ ਚਾਰ ਕਾਲੀਆਂ ਪੇਡਾਂ ਹਰੇਕ ਹਰੇਕ ਫੀਲਡ ਚ ਹੁੰਦੀਆਂ ਨੇ ਪਰ ਪੰਜਾਬ ਪੁਲਿਸ ਜਿਹੜੀ ਐ ਉਹ ਜਿਸ ਤਰ੍ਹਾਂ ਤਰੀਕੇ ਦਾ ਕੰਮ ਕਰ ਰਹੀ ਐ ਹੁਣ ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਕੋਈ ਨਹੀਂ ਬਖਸ਼ਿਆ ਜਾਊਗਾ ਜੀ ਚਾਹੇ ਕੋਈ ਲੀਡਰ ਐ ਚਾਹੇ ਕੋਈ ਲੀਡਰ ਦਾ ਭਤੀਜਾ ਐ ਚਾਹੇ ਉਹਦਾ ਸਾਲਾ ਐ ਚਾਹੇ ਉਹਦਾ ਜੀਜਾ ਐ ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਕੋਈ ਨਹੀਂ ਬਖਸ਼ਿਆ ਜਾਊਗਾ